ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਉਮੀਦ ਹੈ ਸਾਰੇ ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ ਵਿੱਚ ਆਪਾਂ ਗੱਲਬਾਤ ਕਰਾਂਗੇ ਕੱਲ੍ਹ ਦਸ ਸਤੰਬਰ ਦੋ ਹਜ਼ਾਰ ਚੌਵੀ ਦੇ ਸ਼ਾਮ ਤੱਕ ਪੰਜਾਬ ਅਤੇ ਹਰਿਆਣਾ ਦੀ ਮੰਡੀਆਂ 'ਚ ਪੰਦਰਾਂ ਸੌ ਨੌ ਬਾਸਮਤੀ ਦੇ ਕੀ ਰੇਟ ਰਹੇ ਨੇ, ਆਪਾਂ ਤੁਹਾਡੇ ਨਾਲ ਸਾਂਝੇ ਕਰਾਂਗੇ। ਉਸ ਤੋਂ ਪਹਿਲਾਂ ਜਿਹੜੇ ਵੀਰ ਚੈਨਲ 'ਤੇ ਪਹਿਲੀ ਵਾਰ ਵੀਡੀਓ ਵੇਖ ਰਹੇ ਨੇ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਬੈਲ ਆਈਕਨ ਜ਼ਰੂਰ ਦੱਬ ਲਿਓ ਤਾਂ ਕਿ ਆਪਣੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਸ਼ਾਮ ਤੱਕ ਦੇ ਜਿਹੜੇ ਬਾਸਮਤੀਆਂ ਦੇ ਰੇਟ ਕੀ ਰਹਿੰਦੇ ਨੇ, ਉਹ ਆਪਾਂ ਤੁਹਾਡੇ ਨਾਲ ਡੇਲੀ ਦੀ ਡੇਲੀ ਸ਼ੇਅਰ ਕਰਦੇ ਹਾਂ। ਅਤੇ ਵੀਡੀਓ ਨੂੰ ਜੇ ਵੀਡੀਓ ਵਧੀਆ ਲੱਗਦੀ ਤਾਂ ਵੀਡੀਓ ਨੂੰ ਲਾਇਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ। ਅਤੇ ਹੁਣ ਤੁਹਾਨੂੰ ਆਪਾਂ ਕੁਝ ਮੰਡੀਆਂ ਦੇ ਰੇਟ, ਪੰਜਾਬ ਅਤੇ ਹਰਿਆਣਾ ਦੀਆਂ ਮੰਡੀਆਂ ਦੇ ਰੇਟ ਆਪਾਂ ਤੁਹਾਡੇ ਨਾਲ ਸਾਂਝੇ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਪੰਜਾਬ ਦੀਆਂ ਮੰਡੀਆਂ ਦੀ ਗੱਲ ਕਰਾਂਗੇ, ਜਿੱਥੇ ਅੰਮ੍ਰਿਤਸਰ ਸਾਹਿਬ ਦੀ ਪਹਿਲਾਂ ਗੱਲ ਕਰਦੇ ਹਾਂ, ਜਿੱਥੇ ਪੰਦਰਾਂ ਸੌ ਨੂੰ ਬਾਸਮਤੀ ਵਿਕੀ ਹੈ ਜੀ ਉਨੱਤੀ ਸੌ ਇਕੱਤੀ ਰੁਪਏ ਅਤੇ ਸੱਠ ਹਜ਼ਾਰ ਬੋਰੀ ਵਿਕਣ ਲਈ ਆਈ ਹੈ। ਅੱਗੇ ਗੱਲ ਕਰਦੇ ਹਾਂ ਜੀ ਕੋਟਕਪੂਰਾ ਮੰਡੀ ਦੀ, ਜਿੱਥੇ ਪੰਦਰਾਂ ਸੌ ਨੌ ਝੋਨਾ ਲੱਗਿਆ ਜੀ ਛੱਬੀ ਸੌ ਪਚਵੰਜਾ ਰੁਪਏ, ਕੰਬਾਈਨ ਨਾਲ ਕੱਟਿਆ ਹੋਇਆ, ਅੱਸੀ ਬੈਗ ਵਿਕਣ ਲਈ ਆਏ ਨੇ। ਤਰਨਤਾਰਨ ਮੰਡੀ ਦੀ ਗੱਲ ਕਰੀਏ, ਜਿੱਥੇ ਉਨੱਤੀ ਸੌ ਛੱਬੀ ਰੁਪਏ, ਪੱਚੀ ਸੌ ਬੈਗ ਵਿਕਣ ਲਈ ਆਏ। ਗਰੌਂਡਾ ਮੰਡੀ ਦੀ ਗੱਲ ਕਰੀਏ, ਜਿੱਥੇ ਪੰਦਰਾਂ ਸੌ ਨੌ ਝੋਨਾ ਲੱਗਿਆ ਜੀ ਸਤਾਈ ਸੌ ਸਤਾਈ ਰੁਪਏ। ਲਾਡਵਾਂ ਮੰਡੀ ਹਰਿਆਣਾ ਦੀ ਪੰਦਰਾਂ ਸੌ ਨੌ ਝੋਨਾ ਲੱਗਿਆ ਜੀ ਉਨੱਤੀ ਸੌ ਸੱਠ ਰੁਪਏ। ਤਰਾਵੜੀ ਮੰਡੀ ਦੀ ਗੱਲ ਕਰੀਏ, ਜਿੱਥੇ ਪੰਦਰਾਂ ਸੌ ਨੌ ਝੋਨਾ ਲੱਗਿਆ ਸਤਾਈ ਸੌ ਬਾਰਾਂ ਰੁਪਏ। ਜਹਾਂਗੀਰਾਬਾਦ ਮੰਡੀ, ਉੱਥੇ ਲੱਗਿਆ ਜੀ ਛੱਬੀ ਸੌ ਇਕਾਹਠ ਰੁਪਏ, ਦੋ ਹਜ਼ਾਰ ਬੋਰੀ ਵਿਕਣ ਲਈ ਆਈ। ਨਰੇਲਾ ਮੰਡੀ ਪੰਦਰਾਂ ਸੌ ਨੌ ਝੋਨਾ ਲੱਗਿਆ ਸਤਾਈ ਸੌ ਪੱਚੀ ਰੁਪਏ। ਚੀਕਾ ਮੰਡੀ ਦੀ ਗੱਲ ਕਰੀਏ, ਜਿੱਥੇ ਪੰਦਰਾਂ ਸੌ ਨੌ ਝੋਨਾ ਲੱਗਿਆ ਜੀ ਅਠਾਈ ਸੌ ਰੁਪਏ ਪ੍ਰਤੀ ਕੁਆਂਟਲ। ਗੰਗੋਹ ਮੰਡੀ ਦੀ ਗੱਲ ਕਰੀਏ, ਸਤਾਈ ਸੌ ਪੱਚੀ ਰੁਪਏ, ਸੱਤ ਹਜ਼ਾਰ ਬੈਗ ਵਿਕਣ ਲਈ ਆਇਆ। ਟੋਹਾਣਾ ਮੰਡੀ ਦੀ ਗੱਲ ਕਰੀਏ ਤਾਂ ਅਠਾਈ ਸੌ ਨੱਬੇ ਰੁਪਏ ਟੋਪ ਰੇਟ ਲੱਗਿਆ ਜੀ। ਸਿਰਸਾ ਦੀ ਗੱਲ ਕਰੀਏ, ਚੌਵੀ ਸੌ ਇਕਵੰਜਾ ਰੁਪਏ। ਇੰਦਰੀ ਮੰਡੀ ਦੀ ਗੱਲ ਕਰੀਏ, ਜਿੱਥੇ ਪੰਦਰਾਂ ਸੌ ਝੋਨਾ ਲੱਗਿਆ ਜੀ ਸਤਾਈ ਸੌ ਪਝੱਤਰ ਰੁਪਏ, ਪੰਦਰਾਂ ਹਜ਼ਾਰ ਬੈਗ ਵਿਕਣ ਲਈ ਆਇਆ। ਕਰਨਾਲ ਮੰਡੀ ਸਤਾਈ ਸੌ ਵੀਹ ਰੁਪਏ। ਸੋਨੀਪਤ, ਜਿੱਥੇ ਪੰਦਰਾਂ ਸੌ ਨੌ ਝੋਨਾ ਲੱਗਿਆ ਸਤਾਈ ਸੌ ਬੱਤੀ ਰੁਪਏ। ਇਹ ਸਨ ਕੁਝ ਮੰਡੀਆਂ ਦੇ ਰੇਟ ਜਿਹੜੇ ਤੁਹਾਡੇ ਨਾਲ ਸਾਂਝੇ ਕੀਤੇ। ਅਤੇ ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਇਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਵੀਡੀਓ 'ਤੇ ਐਂਡ ਤੱਕ ਬਣੇ ਰਹਿਣ ਲਈ ਧੰਨਵਾਦ। ਜਲਦੀ ਹੀ ਕੱਲ੍ਹ ਨੂੰ ਆਪਾਂ ਨਵੀਂ ਅਪਡੇਟ 'ਚ ਮਿਲਦੇ ਹਾਂ ਜੀ। ਕੀ ਰਹਿੰਦੇ ਬਾਸਮਤੀਆਂ ਦੇ ਰੇਟ? ਧੰਨਵਾਦ ਜੀ।